ਲਓ ਜੀ, ਜੱਸੀ ਵੀਰ ਨੇ ਅੱਜ ਇੱਕ ਹੋਰ ਬਹੁਤ ਹੀ ਤਗੜਾ ਧਮਾਕਾ ਕੀਤਾ ਹੈ। ਪਿਓਰ 9001 ਇਟਾਲੀਅਨ velvet, ਦੇਸੀ ਨਹੀਂ, ਪ੍ਰੋਪਰ ਇਟਾਲੀਅਨ velvet ਦਾ ਸੂਟ ਹੋਊਗਾ ਜੀ, ਉਹ ਵੀ ਪਿਓਰ handwork ਦਾ। ਅਗਰ ਇਟਾਲੀਅਨ velvet ਨਾ ਹੋਵੇ, ਲੱਖ ਰੁਪਏ ਰਹੇਗਾ ਇਨਾਮ ਜੀ। ਅਗਰ ਪਿਓਰ handwork ਨਾ ਹੋਵੇ ਤਾਂ ਵੀ ਰਹੇਗਾ ਲੱਖ ਰੁਪਏ ਇਨਾਮ ਜੀ। ਸਭ ਤੋਂ ਪਹਿਲੇ ਕੰਮ ਚੈੱਕ ਕਰੋ। ਇਹ ਸੂਟ ਉਹ ਭੈਣਾਂ ਵਾਸਤੇ ਹੈ ਜਿਹੜੇ ਭੈਣਾਂ ਕਹਿੰਦੇ ਅਸੀਂ ਇੰਗਲੈਂਡ ਤੋਂ ਆਈਆਂ, ਅਸੀਂ ਅਮਰੀਕਾ ਤੋਂ ਆਈਆਂ, ਅਸੀਂ ਸੂਟ ਲੈਣਾ handwork ਦਾ, ਸਾਨੂੰ ਚਾਹੀਦੀ ਹੈ proper velvet, pure original, original ਮਾਲ ਲੈ ਕੇ ਆਏ ਹੈ, ਓਰੀਜਨਲ ਡਿਜ਼ਾਈਨਿੰਗ ਲੈ ਕੇ ਆਏ ਹਾਂ। ਸਭ ਤੋਂ ਪਹਿਲੇ ਕੰਮ ਚੈੱਕ ਕਰੋ ਜੀ, ਪ੍ਰੋਪਰ handwork ਦਾ ਕੰਮ ਹੈ। 46 ਇੰਚ ਰਹੇਗੀ ਸੂਟ ਦੀ ਲੰਬਾਈ ਜੀ। ਉਸ ਤੋਂ ਬਾਅਦ ਪ੍ਰੋਪਰ handwork ਦੇ ਬਾਜੂ। ਉਸ ਤੋਂ ਬਾਅਦ ਆਹ ਸਲਵਾਰ ਦੇ ਪਹੁੰਚੇ ਹੈਗੇ ਜੀ, ਆਹ ਦੇਖਿਓ, ਦਿਖਾਓ ਸਲਵਾਰ ਦੇ ਪਹੁੰਚੇ। ਆਹ ਹੈਗੇ ਸਲਵਾਰ ਦੇ ਪਹੁੰਚੇ ਜੀ, ਪ੍ਰੋਪਰ handwork ਦੇ ਪਹੁੰਚੇ ਹੈ, ਕੋਈ ਮਸ਼ੀਨੀ ਕੰਮ ਨਹੀਂ ਹੈਗਾ। ਜੇ ਆਪਾਂ handwork ਦਾ ਸੂਟ ਪ੍ਰੋਪਰ ਬਾਜ਼ਾਰ ਲੈਣ ਜਾਂਦੇ ਸ਼ੋਰੂਮਾਂ ਪਰ, ਕੋਈ ਕਹਿੰਦਾ 4600 ਰੁਪਏ ਦਾ, ਕੋਈ ਕਹਿੰਦਾ 4700 ਰੁਪਏ ਦਾ। ਠੀਕ ਹੈ ਜੀ, ਕਿਉਂ 3-3 ਹਜ਼ਾਰ ਤਾਂ ਲੋਕ ਲੇਬਰ ਲੇਬਰ ਗਿਣਦੇ ਆ ਜੀ। ਆਹ ਦੇਖੋ, ਉਸ ਤੋਂ ਬਾਅਦ ਆਹ ਚੁੰਨੀ ਚੈੱਕ ਕਰਿਓ, ਚੁੰਨੀ ਆਊਗੀ ਪਿਓਰ ਸ਼ਿਮਰ ਦੀ। ਅਗਰ ਪਿਓਰ ਸ਼ਿਮਰ ਦਾ ਦੁਪੱਟਾ ਨਾ ਹੋਵੇ 1000 ਰੁਪਏ ਵਾਲਾ, ਤਾਂ ਵੀ 1 ਲੱਖ ਰੁਪਏ ਰਹੇਗਾ ਇਨਾਮ ਜੀ। ਪ੍ਰੋਪਰ ਸ਼ਿਮਰ ਦਾ ਦੁਪੱਟਾ, ਜੋ ਦੁਪੱਟੇ ਲੈਸ ਲੱਗੀ ਵੀ ਹੈ, ਉਹ ਵੀ handwork ਵਾਲੀ, ਸ਼ੀਸ਼ਿਆਂ ਵਾਲੀ ਲੱਗੀ ਵੀ ਹੈ ਫੋਰ ਸਾਈਡ ਜੀ। ਪ੍ਰੋਪਰ ਬੁਟੀਕ ਦਾ ਸੂਟ ਹੈ, ਪ੍ਰੋਪਰ ਕੰਮ ਹੈ। ਕੋਈ 4000 ਨਹੀਂ, ਕੋਈ 4500 ਨਹੀਂ, ਕੋਈ 4600 ਨਹੀਂ। ਇਹ ਸੂਟ ਮਿਲਣਾ Jassi di hatti ਪਰ ਜੀ। Jassi di hatti ਪਰ ਸੂਟ ਮਿਲਣਾ ਜੀ। ਲੋਕ 6000 ਦਾ ਹੀ ਵੇਚਦੇ ਆ, 5500 ਦਾ ਹੀ ਵੇਚਦੇ ਆ, 5000 ਦਾ ਹੀ ਵੇਚਦੇ ਆ।
ਨਾਮ ਵਾਲੇ ਵੀ ਲਿਖ ਲੈ ਭਾਜੀ, ਉਹ ਬੋਰਡ ਵਾਲੀ।
ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਸੂਟ ਦੇਣਾ ਜੀ ਆਹ ਓਨਲੀ ਤੇ ਓਨਲੀ 2900 ਰੁਪਏ ਦਾ। ਤੇ ਜਿਨ੍ਹਾਂ ਨੇ ਦੂਰ ਤੋਂ ਆਉਣਾ ਹੈ, ਪਲੀਜ਼ ਸਾਨੂੰ ਫੋਨ ਕਰਕੇ ਆਇਓ, ਕਿਉਂਕਿ ਸਾਡੀ ਦੁਕਾਨ ਦੀ ਰੈਨੋਵੇਸ਼ਨ ਚੱਲਦੀ ਹੈ, ਦੁਕਾਨ ਦੇ ਬਾਹਰ ਬੋਰਡ ਨਹੀਂ ਲੱਗਿਆ ਪਿਆ, ਉਹਦੇ ਕਰਕੇ ਕਈ ਗਾਹਕਾਂ ਨੂੰ ਭੁਲੇਖਾ ਲੱਗ ਜਾਂਦਾ ਵੀ Jassi di hatti ਕਿੱਥੇ ਹੈ। ਆਪਣਾ ਪ੍ਰੋਪਰ ਐਡਰੈਸ ਹੈ Jassi di hatti, bus stand ਦੇ ਬਿਲਕੁਲ ਸਾਹਮਣੇ, ਇੱਕੋ ਇੱਕ ਥੋਕ ਦੀ ਦੁਕਾਨ। ਜਿਹੜੀ ਭੈਣਾਂ ਨੇ ਕੱਪੜੇ ਦਾ ਕੰਮ ਕਰਨਾ ਹੈ, ਕੱਪੜੇ ਦਾ ਕੰਮ ਕਰ ਰਹੀਆਂ ਹੈ, ਜਿਨ੍ਹਾਂ ਘਰੇ ਵਿਆਹ ਸ਼ਾਦੀ ਹੈ, ਉਹ ਸੰਪਰਕ ਜ਼ਰੂਰ ਰੱਖੋ। ਵੈਰਾਈਟੀ ਅੱਗ ਵਰਗੀ ਲੇਟੈਸਟ, ਚੂ ਚੂ ਕਰਦੇ ਪੀਸ ਦਊਂਗਾ, ਘੈਂਟ ਘੈਂਟ ਕੈਮ ਕੈਮ ਪੀਸ, ਜਿਹੜੇ ਬਾਜ਼ਾਰ ਤੋਂ ਹੋਣਗੇ ਅੱਧੋ ਅੱਧ ਰੇਟ ਪਰ। ਹੁਣ ਰੰਗ ਲਾਈਨ ਲੈਣ ਚ ਭਰਾਵਾ, ਐਂ ਰੱਖ ਦੇ, ਲਫਾਫੇ ਚੋਂ ਕੱਢ ਕੇ ਲਾ ਦੀ, ਬਸ ਇੱਧਰ ਰੱਖੀ ਚੱਲ। ਰੰਗ ਦੇਖੋ ਵੈਰਾਈਟੀ ਚ, ਆਹ ਦੇਖੋ ਰੈੱਡ ਕਲਰ, ਆਹ ਵੀ ਡਿਜ਼ਾਈਨ ਖੋਲਦੇ ਹਾਂ, ਖੋਲਦੇ ਡਿਜ਼ਾਈਨ ਕੱਢ ਕੇ ਲਿਫਾਫੇ ਚੋਂ। ਦੇਖੋ ਕੰਮ ਉਹ ਹੈ, ਮੂੰਹ ਤੇ ਬੋਲਦੇ ਮਿਲਣੇ ਆ। ਲੋ ਐਂ ਰੱਖ ਦੇ ਬਸ ਇੱਦਾਂ ਇੱਦਾਂ ਹੀ। ਆ ਲੋ ਜੀ, ਮੋਰ ਪੰਖੀਆ ਕਲਰ, ਕੰਮ ਦੇਖਿਓ। ਸੂਟ ਪਾ ਕੇ ਗਹਿਣੇ ਪਾਉਣ ਦੀ ਲੋੜ ਨਹੀਂ ਹੈਗੀ, ਗਹਿਣਿਆਂ ਵਰਗੇ ਸੂਟ ਤੁਹਾਡਾ ਭਰਾ ਲੈ ਕੇ ਆਇਆ ਜੱਸੀ ਵੀਰ। ਆਈਟਮਾਂ ਇੰਨੀਆਂ ਕਲਾਸੀ ਹੈ, ਇੰਨੇ ਡਿਜ਼ਾਈਨ ਵਧੀਆ ਵਧੀਆ, ਗੱਲ ਛੱਡ ਦੋ। ਆ ਰੱਖ ਅੱਗੇ ਰਿਹਾ ਰੰਗ ਵੀ, ਰਾਇਲ ਬਲੂ ਕਲਰ। ਰੇਟ ਆਊਗਾ 2900 ਰੁਪਈਆ, ਫੁੱਲ ਚੈਲੰਜ ਪ੍ਰਾਈਸ ਦਾ। ਜਿੱਥੇ ਮਰਜ਼ੀ ਪਤਾ ਕਰਕੇ ਆ ਜਿਓ, ਕੋਈ 4500 ਨਹੀਂ, ਕੋਈ 4600 ਨਹੀਂ। ਖੁੱਲੇ ਚੈਲੰਜ ਚੱਲਣੇ, ਖੁੱਲੇ ਚੈਲੰਜ ਤੁਹਾਡੇ ਜੱਸੀ ਭਰਾ ਵੱਲੋਂ। ਰੇਟਾਂ ਦੀ ਗਾਰੰਟੀ ਲਿਖ ਕੇ ਸਟੈਂਪ ਪਰ। ਬ੍ਰਾਂਡਡ ਸੂਟ 5-5000 ਵਾਲੇ 29-2900 ਚ ਮਿਲਣੇ ਆ। ਮਿਲਣੇ ਕਿੱਥੇ ਐ?
Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਇਹਦਾ ਛੋਟੇ ਜਿਹਾ ਟ੍ਰੇਲਰ ਸ਼ੁਰੂ ਕਰੇ ਆ ਜੀ, ਰੋਜ਼ ਫਿਲਮ ਬਣਿਆ ਕਰਨੀ ਹੈ ਘੈਂਟ ਤੋਂ ਘੈਂਟ, ਅੱਤ ਤੋਂ ਅੱਤ। ਸੋ ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਕਰ ਦਿਓ ਲਾਈਕ, ਵੀਡੀਓ ਨੂੰ ਕਰ ਲਿਓ ਫੋਲੋ। ਆਣਾ ਕਿੱਥੇ ਹੈ? ਆਣਾ ਹੈਗਾ Jassi di hatti, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਆਹ ਦੇਖੋ, ਚੂਚੂ ਚੂਚੂ ਕਰਦੇ ਪੀਸ ਹੈ। ਪੀਸ ਕੀ ਕਹਿੰਦੇ ਆ? ਕਹਿੰਦੇ ਆ ਬਈ ਚੱਕ ਲੋ, ਚੱਕ ਲੋ ਹੋ ਜਾਣੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਪੇਜ ਨੂੰ ਕਰ ਲਓ ਫੋਲੋ। ਐਡਰੈਸ ਹੈਗਾ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਸੋ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ, ਲਾਈਕ ਵੀ ਕਰਨਾ ਹੈ, ਕਮੈਂਟ ਵੀ ਕਰਨਾ ਹੈ। ਪੀਸ ਖੋਲ ਕੇ ਬਰਾਬਰ ਲੱਗ ਆਪਣੇ ਬਸ ਖੋਲ ਲੈ ਪੀਸ ਬਰਾਬਰ ਦੇਖ। ਆਹ ਦੇਖੋ ਪੀਸ ਕਿਆ ਕਹਿੰਦਾ ਹੈ। ਜਿਹੜੇ ਬੰਦੇ ਨੇ ਸੂਟ ਪਾ ਲਿਆ, ਪਹਿਲੀ ਗੱਲ ਤਾਂ ਕਾਲਾ ਸੂਟ ਮਿਲਦਾ ਹੈ ਨਹੀਂ। ਲੋਕ ਕਹਿੰਦੇ ਕਾਲਾ ਕੱਪੜਾ ਪਾਣਾ ਨਜ਼ਰ ਨਾ ਲੱਗੇ। ਇਹ ਪਹਿਲਾ ਕਾਲਾ ਸੂਟ ਹੈ, ਜਿਹੜੀ ਸਾਡੀ ਭੈਣ ਨੇ ਸਵਾ ਲਿਆ, ਉਹਨੂੰ 5 ਸਾਲ ਨਜ਼ਰ ਲੱਗਣੀ ਲੱਗਣੀ ਹੈ। ਪ੍ਰੋਪਰ handwork ਦਾ ਕੰਮ, ਪ੍ਰੋਪਰ ਬਾਹਾਂ ਪਰ ਕੰਮ, ਪ੍ਰੋਪਰ ਸਲਵਾਰ ਦੀ ਮੂਹਰੀਆਂ ਪਰ ਕੰਮ। ਰੇਟ ਕੀ ਆਊਗਾ? ਰੇਟ ਆਊਗਾ 2900 ਰੁਪਈਆ। ਚੈਲੰਜ ਕਿੱਥੇ ਦਾ? ਚੈਲੰਜ ਪੂਰੇ ਪੰਜਾਬ ਦਾ। ਜਿੱਥੇ ਮਰਜ਼ੀ ਟਰਾਈ ਕਰਕੇ ਆ ਜਿਓ, ਜਿੱਥੇ ਮਰਜ਼ੀ ਲੱਭ ਕੇ ਆ ਜਿਓ, ਜਿੱਥੇ ਮਰਜ਼ੀ ਘੁੰਮ ਕੇ ਆ ਜਿਓ, ਰੇਟ ਮਿਲਣਾ 2900 ਰੁਪਈਆ। ਇਹ ਸਿਰਫ ਜੱਸੀ ਵੀਰ ਦੀ ਕਮਾਲ ਹੈ। 2900 ਰੁਪਈਆ ਪਿਓਰ ਕੋਰੀਅਨ ਇਟਾਲੀਅਨ velvet ਦਾ ਸੂਟ ਆਊਗਾ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਪੇਜ ਨੂੰ ਕਰ ਲਓ ਫੋਲੋ। ਐਡਰੈਸ ਯਾਦ ਰੱਖਣਾ ਹੈ, Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਸੋ ਧੰਨਵਾਦ ਜੀ, thank you ਜੀ।